ਹੋ ਸਕੇ। ਮੈਂ ਕਿਸਾਨਾਂ ਨੂੰ ਬਾਰ-ਬਾਰ ਦੁਬਾਰਾ ਫਿਰ ਬੇਨਤੀ ਕਰਦਾ, ਅਪੀਲ ਕਰਦਾ ਵੀ ਟਰਾਂਸਫਾਰਮਾਂ ਦੇ ਥੱਲੋਂ, ਸੁੱਚਾਂ ਦੇ ਥੱਲੋਂ ਕਣਕ ਵੱਢ ਕੇ ਗੁੱਡ ਕੇ ਰੱਖਿਆ ਜਾਵੇ ਤਾਂ ਜੋ ਨੁਕਸਾਨ ਹੋਣ ਤੋਂ ਬਚਾਇਆ ਜਾ ਸਕੇ। ਬਾਕੀ ਤੂੜੀ ਵਾਲੇ ਮਸ਼ੀਨਾਂ ਵਾਲੇ ਕਿਸਾਨਾਂ ਨੂੰ ਵੀ ਬੇਨਤੀ ਕਰਦਾ ਵੀ ਇਹ ਨਹੀਂ ਵੀ ਆਪਾਂ ਕਾਹਲ 'ਚ ਇੱਕ ਦੋ ਦਿਨਾਂ ਦੇ ਲਾਲਚ ਪਿੱਛੇ। ਸਾਰਿਆਂ ਤੋਂ ਪਹਿਲਾਂ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਛਾਜਲੀ ਦੇ ਤੇ ਬਾਕੀ ਸਾਰੇ ਪੰਜਾਬ ਦੇ ਸੰਗਰੂਰ ਜ਼ਿਲ੍ਹੇ ਦੇ ਕਿਸਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਆਪਣੇ ਟਰਾਂਸਫਾਰਮਾਂ ਦੇ ਥੱਲੋਂ ਕਣਕ ਦੀ ਨੂੰ ਵੱਢਿਆ ਜਾਵੇ ਜਾਂ ਟਰਾਂਸਫਾਰਮਾਂ ਦੀਆਂ ਸੁੱਚਾਂ ਕੱਟ ਕੇ ਰੱਖੀਆਂ ਜਾਣ। ਬਿਜਲੀ ਮਹਿਕਮੇ ਵੱਲੋਂ ਵੀ ਬੇਨਤੀ ਬੇਨਤੀ ਹੈ ਤੇ ਹੈਲਪ ਨੰਬਰ ਜਾਰੀ ਵੀ ਕੀਤਾ ਹੋਇਆ ਵੀ ਜੇ ਕਿਸੇ ਕਿਸਾਨ ਦੀਆਂ ਵਾਹਣ 'ਚ ਕਿਤੇ ਤਾਰਾਂ ਨੀਵੀਆਂ ਨੇ, ਕਪੈਨ ਨਾਲ ਸ਼ਾਰਟ ਸਰਕਟ ਹੋਣ ਦਾ ਡਰ ਆ, ਤਾਂ ਉਹਨਾਂ ਨੂੰ ਵੀ ਬਿਜਲੀ ਮਹਿਕਮੇ 'ਚ ਕੰਪਲੇਂਟ ਦੇ ਕੇ ਉੱਚੀਆਂ ਕਰਾਈਆਂ ਜਾਣ। ਹੈਲਪਲਾਈਨ ਨੰਬਰ ਤੇ ਫੋਨ ਕੀਤਾ ਜਾਵੇ ਜੇ ਨਹੀਂ ਆਉਂਦਾ ਕੋਈ ਮਹਿਕਮਾ, ਜੇ ਨਹੀਂ ਆਉਂਦਾ ਸਾਨੂੰ ਵੀ ਦੱਸਿਆ ਜਾਵੇ ਵੀ ਸਾਡੇ ਕਹੇ ਤੋਂ ਕਰਦੇ ਨਹੀਂ। ਬਾਕੀ ਬੇਨਤੀ ਹੈ ਕਿਸਾਨਾਂ ਨੂੰ ਵੀ ਜਿਹਦੇ ਘਰੇ ਢੋਲਾ ਹੈ, ਪਾਣੀ ਵਾਲੀ ਟੈਂਕੀ ਹੈ, ਸਪਰੇਅ ਵਾਲਾ ਢੋਲਾ, ਉਹ ਵੀ ਭਰ ਕੇ ਰੱਖਣ ਤਾਂ ਜੋ ਕਿਸੇ ਵੀ ਘਟਨਾ ਨਾਲ ਛੇਤੀ ਤੋਂ ਛੇਤੀ ਨਜਿੱਠਿਆ ਜਾ ਸਕੇ, ਤਾਂ ਕਿ ਪਿੰਡ ਦਾ ਕੋਈ ਨੁਕਸਾਨ ਨਾ ਹੋ ਹੋ ਸਕੇ। ਮੈਂ ਕਿਸਾਨਾਂ ਨੂੰ ਬਾਰ-ਬਾਰ ਦੁਬਾਰਾ ਫਿਰ ਬੇਨਤੀ ਕਰਦਾ, ਅਪੀਲ ਕਰਦਾ ਵੀ ਟਰਾਂਸਫਾਰਮਾਂ ਦੇ ਥੱਲੋਂ, ਸੁੱਚਾਂ ਦੇ ਥੱਲੋਂ ਕਣਕ ਵੱਢ ਕੇ ਗੁੱਡ ਕੇ ਰੱਖਿਆ ਜਾਵੇ ਤਾਂ ਜੋ ਨੁਕਸਾਨ ਹੋਣ ਤੋਂ ਬਚਾਇਆ ਜਾ ਸਕੇ। ਬਾਕੀ ਤੂੜੀ ਵਾਲੇ ਮਸ਼ੀਨਾਂ ਵਾਲੇ ਕਿਸਾਨਾਂ ਨੂੰ ਵੀ ਬੇਨਤੀ ਕਰਦਾ ਵੀ ਇਹ ਨਹੀਂ ਵੀ ਆਪਾਂ ਕਾਹਲ 'ਚ ਇੱਕ ਦੋ ਦਿਨਾਂ ਦੇ ਲਾਲਚ ਪਿੱਛੇ ਕਿਸੇ ਦਾ ਨੁਕਸਾਨ ਕਰ ਲਈਏ। ਮਸ਼ੀਨਾਂ ਵੀ ਥੋੜ੍ਹਾ ਜਿਹਾ ਦੇਖ ਕੇ ਚਲਾਈਆਂ ਜਾਣ, ਪਾਣੀ ਦਾ ਸਾਧਨ ਰੱਖੋ ਆਪਣੀ ਮਸ਼ੀਨ ਤੇ ਲਵੇ, ਪ੍ਰਬੰਧ ਕਰਕੇ ਚਲਾਓ ਤਾਂ ਜੋ ਆਪਣੇ ਪਿੰਡ ਦਾ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋਵੇ। ਧੰਨਵਾਦ। ਕਿਸਾਨਾਂ ਤੇ ਕਪੈਨ ਵਾਲੇ ਕਿਸਾਨਾਂ ਨੂੰ ਵੀ ਬੇਨਤੀ ਕਰਦਾ ਮੈਂ ਵੀ ਆਪਣੇ ਗੁਰੂ ਘਰ ਵਾਲੇ ਜਿੰਨੇ ਵੀ ਗੁਰੂ ਘਰ ਨੇ ਉਹਨਾਂ ਦੇ ਬਾਬਿਆਂ ਦੇ ਨੰਬਰ ਰੱਖੇ ਜਾਣ ਤਾਂ ਜੋ ਕਿਸੇ ਟਾਈਮ ਵੀ ਕੋਈ ਘਟਨਾ ਵਾਪਰੇ ਤਾਂ ਉਹਨੂੰ ਛੇਤੀ ਤੋਂ ਛੇਤੀ ਉਹਦਾ ਹੱਲ ਕਰਿਆ ਜਾਵੇ। ਸਾਰਿਆਂ ਨੂੰ ਬੇਨਤੀ ਹੈ ਵੀ ਸਾਰੇ ਸਾਥ ਦਿਓ ਵੱਧ ਚੜ੍ਹ ਕੇ। ਪਾਣੀ ਦੇ ਭਰ ਕੇ ਸਪਰੇਅ ਵਾਲੇ ਢੋਲੇ ਆਪਦੇ ਗ੍ਰੰਥੀ ਸਾਹਿਬ ਨੂੰ ਲਿਖਾ ਕੇ ਆਪੋ ਆਪਣੀ ਪੱਤੀਆਂ ਦੇ ਗੁਰੂ ਘਰਾਂ 'ਚ ਖੜਾਏ ਜਾਣ। ਅਸੀਂ ਪੰਚਾਇਤ ਵੱਲੋਂ ਪਾਣੀ ਵਾਲੀਆਂ ਟੈਂਕੀਆਂ ਵੀ ਭਰ ਕੇ ਖੜਾਵਾਂਗੇ ਤਿੰਨੇ ਗੁਰੂ ਘਰਾਂ 'ਚ, ਸਮਰਾਓ ਪੱਤੀ ਵਾਲੇ 'ਚ, ਮੰਡੀ ਵਾਲੇ 'ਚ ਤੇ ਆਪਣੇ ਟਾਹਲੀਸਰ ਗੁਰਦੁਆਰੇ, ਸਾਰੇ ਕਿਤੇ ਆਪਦਾ ਪ੍ਰਬੰਧ ਪੂਰਾ ਕਰਕੇ ਰੱਖੀਏ। ਬਾਕੀ ਬੇਨਤੀ ਹੈ ਵੀ ਸੁੱਚਾਂ ਤੇ ਟਰਾਂਸਫਾਰਮਰ ਥੱਲੋਂ ਲਾਜ਼ਮੀ ਜ਼ਰੂਰੀ ਕਣਕ ਵੱਢ ਕੇ ਆਪਦਾ ਗੁੱਡ ਕੇ ਰੱਖਣਾ ਤਾਂ ਜੋ ਕੋਈ ਘਟਨਾ ਨਾ ਵਾਪਰੇ। ਪਰਮਾਤਮਾ ਤਰੱਕੀਆਂ ਬਖਸ਼ੇ ਆਪਣੇ ਪਿੰਡ ਨੂੰ, ਵਧੀਆ ਆਪਣਾ ਸੀਜ਼ਨ ਵਧੀਆ ਲੰਘੇ, ਕੋਈ ਇਹੋ ਜਿਹੀ ਕੋਈ ਦਿੱਕਤ ਨਾ ਆਵੇ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵਧੀਆ ਸਾਰੇ ਪੰਜਾਬ ਦਾ, ਸਾਰੇ ਹਿੰਦੁਸਤਾਨ ਦਾ ਵਧੀਆ ਕਿਸੇ ਘਟਨਾ ਤੋਂ ਬਿਨਾਂ ਇਹ ਸੀਜ਼ਨ ਪੂਰ ਲੱਗੇ। ਧੰਨਵਾਦ ਜੀ।